ਤੁਸੀਂ ਵੇਖ ਰਹੇ ਹੋ Bakhtaur Dhillon YouTube channel, ਮੈਂ ਪਰਮਿੰਦਰਜੀਤ ਸਿੰਘ, ਮੇਰੇ ਨਾਲ ਇਹ Bakhtaur Dhillon ਜੀ। ਤੁਸੀਂ ਸਾਡਾ ਪ੍ਰੋਗਰਾਮ ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਲੈ ਕੇ ਵੇਖਦੇ ਰਹਿੰਦੇ ਹੋ, ਅਸੀਂ ਲੈ ਕੇ ਇਸ ਵੇਲੇ ਹਾਜ਼ਰ ਹੁੰਦੇ ਹਾਂ। ਹੁਣ ਇਸ ਤੋਂ ਬਾਅਦ ਆਪਾਂ ਫਤਿਹ ਦੀ ਸਾਂਝ ਪਾਵਾਂਗੇ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਖਬਰਾਂ ਹੈਗੀਆਂ ਨੇ ਜੀ ਆਪਣੇ ਕੋਲੇ ਅੱਜ ਫੇਰ ਤਿੰਨ, ਤੇ ਤਿੰਨਾਂ ਦਾ ਵਿਸਥਾਰਪੂਰਵਕ ਸਾਡੇ ਜਿਹੜੇ ਦਰਸ਼ਕ ਜਾਂ ਸਾਡੇ ਸਰੋਤੇ ਸੁਣਨ ਵਾਲੇ, ਜਿਹੜੇ ਚਾਹਣ ਵਾਲੇ ਆਪਾਂ ਨੂੰ, ਜਿਹੜੇ ਆਪਣੇ ਮਤਲਬ ਸੁਣਦੇ ਆਪਣਾ ਪ੍ਰੋਗਰਾਮ, ਉਹਨਾਂ ਨੂੰ ਇੱਕ ਤਾਂ ਆਪਣੇ ਪ੍ਰੋਗਰਾਮ ਦੇ ਵਿੱਚ ਕੁਝ ਸੈਟਿੰਗ ਦੀ ਹੈਗੀ ਆ, ਉਹ ਵੀ ਦੱਸ ਦਿਓ ਜੀ। ਤੇ ਪਹਿਲੀ ਮੈਂ ਖਬਰ ਲੈਣ ਲੱਗਿਆ ਜੀ, ਮੋਦੀ ਸਰਕਾਰ ਨੂੰ ਗਾਂਧੀ ਪਰਿਵਾਰ ਤੋਂ ਡਰ ਕਿਉਂ ਲੱਗਦਾ ਜੀ? ਇੱਕ ਤਾਂ ਇਹ ਦੱਸ ਦਿਓ ਤੇ ਇੱਕ ਆ ਸਾਡੇ ਜਿਹੜੀ ਸੈਟਿੰਗ ਵਾਲਾ ਸਿਸਟਮ ਹੈ ਉਹ ਵੀ ਸਮਝਾ ਦਿਓ ਜੀ।
ਪਹਿਲਾਂ ਸੈਟਿੰਗ ਵਾਲੇ ਮਾਮਲੇ 'ਚ ਹੀ ਸਮਝਾ ਦਈਏ ਆਪਾਂ। ਸਾਡੇ ਬਹੁਤ ਸਾਰੇ ਦਰਸ਼ਕ ਜਿਹੜੇ ਹੈਗੇ ਆ ਜਾਂ ਲਿਸਨਰ, ਉਹਨਾਂ ਦੀ ਇਹ ਸ਼ਿਕਾਇਤ ਆਉਂਦੀ ਹੈ ਕਿ ਚਲਦਿਆਂ ਚਲਦਿਆਂ ਜਾਂ ਬਗੈਰ ਚੱਲਣ ਤੋਂ ਕਦੇ ਪੰਜਾਬੀ ਤੇ ਕਦੇ ਅੰਗਰੇਜ਼ੀ 'ਚ ਬੋਲਣਾ ਸ਼ੁਰੂ ਕਰ।
ਜੀ, ਅੰਗਰੇਜ਼ੀ ਦੇ ਵਿੱਚ। ਬਿਲਕੁਲ ਜੀ, ਬਿਲਕੁਲ।
ਪਹਿਲੀ ਗੱਲ ਤਾਂ ਵੀ ਨਾ ਮੇਰਾ ਇੰਨਾ ਫਲੋ ਹੈ ਅੰਗਰੇਜ਼ੀ ਦਾ, ਨਾ ਤੁਹਾਡਾ ਇੰਨਾ ਫਲੋ ਹੈ ਕਿ ਆਪਾਂ ਅੰਗਰੇਜ਼ੀ ਦੇ ਵਿੱਚ ਬੋਲ ਸਕੀਏ।
ਬਿਲਕੁਲ ਬਿਲਕੁਲ ਜੀ।
ਅਸਲ ਦੇ ਵਿੱਚ ਇਹ ਗੂਗਲ ਆਪਣੇ ਪੱਧਰ ਦੇ ਉੱਤੇ ਹੀ ਟਰਾਂਸਲੇਟ ਕਰ ਦਿੰਦਾ।
ਬਿਲਕੁਲ ਜੀ, ਬਿਲਕੁਲ। ਸੈਟਿੰਗ ਦੀ ਕੋਈ ਗੜਬੜ ਹੈ ਜੀ?
ਸੈਟਿੰਗ ਦੀ ਗੜਬੜ ਨਹੀਂ, ਸੈਟਿੰਗ ਉਹਨਾਂ ਵੱਲੋਂ ਕੀਤੀ ਜਾਂਦੀ ਹੈ, ਕਦੇ ਕਿਸੇ ਦੇ ਫੋਨ 'ਚ ਕਰ ਦਿੰਦਾ, ਕਦੇ ਕਿਸੇ ਦੇ ਫੋਨ 'ਚ। ਇਹ ਨਹੀਂ ਕਿ ਸਾਰਿਆਂ ਦੇ ਫੋਨ 'ਚ ਹੀ ਹੁੰਦਾ।
ਠੀਕ ਹੈ ਜੀ।
ਲਗਭਗ ਮਤਲਬ ਹੈ ਵੀ ਜਿਹੜੇ ਹੈਗੇ ਆ, ਬਹੁਤ ਸਾਰੇ ਲੋਕ ਉਹ ਹੈ ਜਿਨ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਆਈ, ਪਰ ਕਈ ਸਾਰੇ ਸਾਡੇ ਸੱਜਣ ਮਿੱਤਰ ਪਿਆਰੇ ਜਿਨ੍ਹਾਂ ਦੇ ਨਾਲ ਜਾਤੀ ਤਾਲੁਕਾਤ ਹੈ, ਉਹਨਾਂ ਦੇ ਸੁਨੇਹੇ ਵੀ ਆਉਂਦੇ ਆ, ਉਹਨਾਂ ਦੇ ਫੋਨ ਵੀ ਆਉਂਦੇ ਆ ਕਿ ਜੀ ਇਹਦੇ 'ਚ ਕੋਈ ਪ੍ਰੋਬਲਮ ਹੈ।
ਹਾਂ ਬਿਲਕੁਲ, ਫੋਨ ਕਰਦੇ ਆ ਜੀ। ਬਿਲਕੁਲ
ਮੈਂ ਹੁਣ ਥੋੜ੍ਹਾ ਜਿਹਾ ਇਹ ਦੱਸਦਾ ਕਿ ਜਦੋਂ ਆਪਾਂ ਵੀਡੀਓ ਖੋਲ੍ਹਦੇ ਹਾਂ YouTube ਦੇ ਉੱਤੇ, ਤਾਂ ਉੱਥੇ ਇੱਕ ਸਾਈਡ ਦੇ ਉੱਤੇ ਸੱਜੇ ਪਾਸੇ ਆਪਾਂ ਨੂੰ ਇੱਕ ਗਰਾਰੀ ਜਿਹੀ ਦਿਖਦੀ ਹੈ, ਜਿਹਨੂੰ ਆਪਾਂ ਸੈਟਿੰਗ ਵੀ ਕਹਿ ਸਕਦੇ ਹਾਂ।
ਬਿਲਕੁਲ ਜੀ। ਜੀ, ਸੈਟਿੰਗ ਬੋਲਦੇ ਆ, ਸੈਟਿੰਗ ਦੇ ਵਿੱਚ ਜਾ ਕੇ ਜੀ
ਉਹ ਗਰਾਰੀ ਦੇ ਉੱਤੇ ਉਂਗਲ ਮਾਰੋ, ਉਹ ਗਰਾਰੀ ਖੁੱਲ੍ਹ ਜੂਗੀ, ਸੈਟਿੰਗ ਖੁੱਲ੍ਹ ਜੂਗੀ। ਉਹਦੇ ਵਿੱਚ ਫਿਰ ਤੁਸੀਂ ਲੈਂਗੁਏਜ ਟਰੈਕ, ਲੈਂਗੁਏਜ ਟਰੈਕ ਆ ਜਾਊਗਾ, ਉਹਦੇ ਪੰਜਾਬੀ ਵੀ ਲਿਖਿਆ ਤੇ ਅੰਗਰੇਜ਼ੀ ਵੀ ਲਿਖਿਆ।
ਸਿਲੈਕਟ ਕਰ ਲੈਣੀ, ਠੀਕ ਹੈ ਜੀ।
ਪੰਜਾਬੀ ਤੇ ਉਂਗਲ ਮਾਰਦੇ ਤਾਂ ਪੰਜਾਬੀ ਹੋ ਜੂ ਨਾਲ ਦੀ ਨਾਲ, ਜਦੋਂ ਵੀ ਹੋਵੇ ਇਹ ਇਨ ਕੇਸ ਜੇ ਉਹ ਗਰਾਰੀ ਜਿਹੀ ਕਿਸੇ ਦੇ ਹੈ ਨਹੀਂ ਜਾਂ ਦੀਂਹਦੀ ਨਹੀਂ, ਫਿਰ ਤੁਸੀਂ ਸੈਟਿੰਗ ਖੋਲ੍ਹ ਲਓ।
ਪੰਜਾਬੀ ਹੋ ਜੂਗੀ ਜੀ। ਜੀ ਜੀ ਜੀ।
ਸੈਟਿੰਗ ਦੇ ਵਿੱਚ ਜਿਹੜੀ ਹੈਗੀ ਹੈ ਉਹ ਲੈਂਗੁਏਜ ਟਰੈਕ ਲੈ ਖੋਲ੍ਹ ਕੇ ਤੇ ਉਹਦੇ ਤੇ ਤੁਸੀਂ ਆਪਣੀ ਉਹ ਮਾਰ ਦਿਓ ਬਸ।
ਲੈਂਗੁਏਜ
ਉਹ ਲੈਂਗੁਏਜ ਟਰੈਕ ਦੇ ਉੱਤੇ ਅੰਗਰੇਜ਼ੀ ਤੇ ਪੰਜਾਬੀ ਦੋਨੇ ਲਿਖਿਆ ਵਾ, ਉਹਦੇ ਤੋਂ ਹੋ ਜਾਣੀ ਹੈ।
ਦੋਨੇ ਲਿਖੇ ਹੋਏ ਆਟੋਮੈਟਿਕ ਹੋ ਗਏ। ਠੀਕ ਹੈ ਜੀ।
ਮੈਂ ਵੈਸੇ ਜਾਤੀ ਤਜਰਬਾ ਵੀ ਦੱਸਦਾ ਕਿ ਪਹਿਲੇ ਦਿਨ ਮੇਰੇ ਨਾਲ ਵੀ ਕੁਛ ਇਹੋ ਹੀ ਹੋਇਆ।
ਮੈਂ ਹੋ ਹੋਇਆ
ਜਿੱਦਣ ਮੇਰੇ ਆਪਣੇ ਫੋਨ 'ਚ ਗੜਬੜ ਹੋਈ, ਉਹ ਮੈਂ ਕਿਸੇ ਹੋਰ ਨਾਲ ਇੰਟਰਵਿਊ ਕੀਤੀ ਸੀ, ਉਹਨੇ ਮੇਰੇ ਨਾਲ ਇੰਟਰਵਿਊ ਕੀਤੀ ਸੀ ਮੁੰਡੇ ਨੇ। ਜਦੋਂ ਹੋ ਗਿਆ, ਮੈਂ ਕਿਹਾ ਕੀ ਗੱਲ, ਮੈਂ ਉਹਨੂੰ ਉਲਾਂਭਾ ਦਿੱਤਾ।
ਜੀ।
ਫਿਰ ਉਹਨੇ ਮੈਨੂੰ ਦੱਸਿਆ ਜੀ ਇਹ ਗੂਗਲ ਆਪਣੇ ਆਪ ਕਰ ਦਿੰਦਾ, ਤੁਸੀਂ ਇਹਨੂੰ ਇਸ ਤਰ੍ਹਾਂ ਠੀਕ ਕਰੋ, ਤੇ ਮੈਂ ਠੀਕ ਕੀਤੀ, ਉਹ ਠੀਕ ਹੋ ਗਿਆ। ਤਾਂ ਬਹੁਤ ਸਾਰੇ ਸੱਜਣਾਂ ਨੂੰ ਜਿਨ੍ਹਾਂ ਨੂੰ ਮੈਂ ਦੁਬਾਰਾ ਫਿਰ ਬੇਨਤੀ ਕਰੂੰਗਾ ਕਿ ਕੋਈ ਐਸੀ ਵੈਸੀ ਗੱਲ ਹੁੰਦੀ ਹੈ ਤਾਂ ਉਹ ਜਿਹੜੀ ਗਰਾਰੀ ਜਿਹੀ ਹੈ ਸਾਈਡ ਤੇ ਸੱਜੇ ਪਾਸੇ ਉੱਪਰ, ਉੱਪਰਲੇ ਪਾਸੇ ਗਰਾਰੀ ਜਿਹੀ, ਉਹ ਗਰਾਰੀ ਜਿਹੀ ਤੇ ਉਂਗਲ ਮਾਰੋ, ਨਾਲ ਦੀ ਨਾਲ ਉਹ ਖੁੱਲ੍ਹ ਜੂਗੀ ਤੁਹਾਡੀ ਸੈਟਿੰਗ।
ਠੀਕ, ਚਲੋ ਉਹਨਾਂ ਦੇ ਧਿਆਨ ਹਿੱਤ ਹੈ ਜੀ। ਉੱਪਰ ਜੀ, ਖੁੱਲੀ ਸੈਟਿੰਗ ਦੇ ਵਿੱਚ ਜਾ ਕੇ ਆਪਾਂ ਚੇਂਜ ਕਰ
ਉਹਦੇ ਵਿੱਚ ਲੈਂਗੁਏਜ ਟਰੈਕ ਆ ਜੂ, ਪੰਜਾਬੀ ਅੰਗਰੇਜ਼ੀ ਦੋ ਹੀ ਹੈ ਆਪਣੇ, ਤੇ ਪੰਜਾਬੀ ਤੇ ਉਂਗਲ ਮਾਰ ਦਿਓ ਚੱਲ।
ਜੀ, ਤੇ ਉੱਚ ਪੰਜਾਬੀ ਜਾ
ਹੁਣ ਪ੍ਰਵਿੰਦਰ ਜੀ, ਤੁਸੀਂ ਗੱਲ ਕੀਤੀ ਹੈ ਨਹਿਰੂ ਪਰਿਵਾਰ ਤੋਂ ਨਹੀਂ, ਨਹਿਰੂ ਨਾ ਨਹਿਰੂ ਪਰਿਵਾਰ ਨਾ ਨਹਿਰੂ ਖਾਨਦਾਨ, ਅਸਲ 'ਚ ਗਾਂਧੀ ਨਾਂ ਤੋਂ ਚਿੜ ਹੈ।
ਪਰਿਵਾਰ ਦੀ ਖਾਨਦਾਨ ਜੀ, ਚਿੜ ਹੈ
ਇਹ ਗਾਂਧੀ ਨਾਂ ਤੋਂ ਚਿੜ ਕਿਉਂ ਹੈ? ਇਹਦੇ ਜਿਹੜਾ ਹੁਣ ਸਭ ਤੋਂ ਵੱਡਾ ਬਹਿਸ ਸ਼ੁਰੂ ਕਿਉਂ ਹੋਈ, ਸਾਨੂੰ ਇਹ ਗੱਲ ਕਿਉਂ ਕਰਨੀ ਪਈ ਹੈ?
ਜੀ।
ਕਿ ਇੱਕ ਜਦੋਂ 2004 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਸਰਕਾਰ ਬਣਦੀ ਹੈ, UPA 1, ਉਸ ਵੇਲੇ ਉਸ ਸਰਕਾਰ ਦੇ ਵਿੱਚ 60 ਦੇ ਕਰੀਬ ਜਿਹੜੇ ਪਾਰਲੀਮੈਂਟ ਦੇ ਮੈਂਬਰ ਉਹ ਖੱਬੀਆਂ ਧਿਰਾਂ ਦੇ ਆ ਗਏ ਸੀ।
ਜੀ। ਅੱਛਾ ਜੀ।
ਭਾਵ ਕਮਿਊਨਿਸਟ ਪਾਰਟੀਆਂ ਦੇ 60 ਦੇ ਕਰੀਬ ਮੈਂਬਰ ਆ ਗਏ ਸੀ। ਤੇ ਉਹ ਜਿਹੜੀ ਸਰਕਾਰ ਬਣੀ ਸੀ, ਉਹਨੂੰ ਸਰਕਾਰ ਨੂੰ ਬਣਾਉਣ ਦੇ ਵਿੱਚ ਯੋਗਦਾਨ ਜਿਹੜਾ ਹੈਗਾ ਸਭ ਤੋਂ ਵੱਡਾ ਖੱਬੀਆਂ ਧਿਰਾਂ ਦਾ ਹੀ ਸੀ।
ਜੀ।
ਕਿਉਂਕਿ ਪਹਿਲਾਂ ਕਾਂਗਰਸ ਪਾਰਟੀ ਨੂੰ ਜਦੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਮਾਨਤਾ ਮਿਲ ਗਈ, ਤਾਂ ਕਾਂਗਰਸ ਦੇ ਪਾਰਲੀਮੈਂਟ ਦੇ ਮੈਂਬਰਾਂ ਨੇ ਆਪਣੀ ਲੀਡਰ ਸੋਨੀਆ ਗਾਂਧੀ ਨੂੰ ਚੁਣ ਲਿਆ।
ਜੀ।
ਜਦੋਂ ਸੋਨੀਆ ਗਾਂਧੀ ਨੂੰ ਚੁਣ ਲਿਆ ਤਾਂ ਸੋਨੀਆ ਗਾਂਧੀ ਦੇ ਖਿਲਾਫ ਤੂਫਾਨ ਖੜਾ ਕਰਤਾ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਕਿ ਇਹ ਤਾਂ ਵਿਦੇਸ਼ੀ ਮੂਲ ਦੀ ਔਰਤ ਹੈ, ਇਹ ਭਾਰਤ ਦੇ ਉੱਤੇ ਰਾਜ ਕਿਉਂ ਕਰੂ, ਇਸ ਕਰਕੇ ਗਲਤ ਹੈ ਜੀ, ਅਸੀਂ ਤਾਂ ਇਹਦਾ ਕਰਾਂਗੇ।
ਵਿਦੇਸ਼ੀ ਮੂਲ ਦੀ ਆ, ਕਿਉਂ ਕਰੂ,
ਉਦੋਂ ਬੀਬੀ ਸੁਸ਼ਮਾ ਸਵਰਾਜ ਹੁੰਦੀ ਸੀ ਭਾਰਤੀ ਜਨਤਾ ਪਾਰਟੀ ਦੀ ਲੀਡਰ, ਹੁਣ ਉਹ ਇਸ ਦੁਨੀਆ 'ਚ ਨਹੀਂ ਰਹੀ।
ਨਹੀਂ ਰਹੇ, ਬਿਲਕੁਲ।
ਉਹਨੇ ਇੱਥੋਂ ਤੱਕ ਕਹਿਣਾ ਸੀ ਕਿ ਮੈਂ ਕਹਿ ਦਿੱਤਾ ਸੀ ਕਿ ਮੈਂ ਆਪਣਾ ਸਿਰ ਮੁਨਾ ਦੂੰਗੀ ਤੇ ਮੈਂ ਛੋਲੇ ਖਾਣੇ ਸ਼ੁਰੂ ਕਰ ਦੂੰਗੀ ਤੇ ਧਰਤੀ ਤੇ ਸੌਂਇਆ ਕਰੂੰਗੀ।
ਜੀ।
ਇਹ ਜਦੋਂ ਗੱਲ ਆਈ ਸੋਨੀਆ ਗਾਂਧੀ ਦੇ ਨਾਂ ਨਾਲ, ਕਿਉਂਕਿ ਸ਼ਬਦ ਗਾਂਧੀ ਲੱਗ ਗਿਆ, ਪਹਿਲੀ ਚਿਰ ਤਾਂ ਤੁਸੀਂ ਉੱਥੇ ਹੀ ਦੇਖੋ, ਜਦੋਂ ਇਹ ਚੱਲ ਪਿਆ ਤੇ ਉਹਨੇ ਕਿਹਾ ਕੋਈ ਗੱਲ ਨਹੀਂ।
ਗਾਂਧੀ ਲੱਗ,
ਸੋਨੀਆ ਗਾਂਧੀ ਆਈ, ਮੀਟਿੰਗ ਬੁਲਾਈ, ਉਹਨੇ ਆ ਕੇ ਕਹਿਤਾ ਮੈਂ ਤੁਹਾਡੀ ਲੀਡਰ ਨਹੀਂ ਰਹਿਣਾ।
ਨਹੀਂ ਰਹਿਣਾ।
ਰੌਲਾ ਪੈ ਗਿਆ, ਬਹੁਤ ਸਾਰੇ ਐਮਪੀਆਂ ਨੇ ਕਿਹਾ ਨਹੀਂ ਜੀ ਤੁਸੀਂ ਰਹੋ, ਅਸੀਂ ਰੋਣ ਪਿੱਟਣ ਵੀ ਲੱਗ ਗਏ, ਪਰ ਉਹਨੇ ਕਿਹਾ ਨਹੀਂ, ਤੁਹਾਨੂੰ ਇੱਕ ਬਹੁਤ ਵਧੀਆ ਬੰਦਾ ਅਸੀਂ ਦੇਵਾਂਗੇ ਜਿਹੜਾ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨ ਦੇ ਕਾਬਿਲ ਹੋਵੇ।
ਕਾਬਲ ਹੋਏ।
ਉਸੇ ਸਮੇਂ ਦੌਰਾਨ ਜਿਹੜਾ ਤਾਲਮੇਲ ਹੋਇਆ, ਤਾਲਮੇਲ ਹੋਇਆ ਰੀਜਨਲ ਪਾਰਟੀਆਂ ਦਾ, ਤਾਲਮੇਲ ਹੋਇਆ ਕਾਂਗਰਸ ਪਾਰਟੀ ਦਾ, ਤੇ ਸੂਤਰਧਾਰ ਬਣਿਆ ਇਹਦਾ ਹਰਕਿਸ਼ਨ ਸਿੰਘ ਸੁਰਜੀਤ, ਜਿਹੜਾ ਖੱਬੇ ਪੱਖੀ ਲੀਡਰ ਸੀ।
ਸੁਰਜੀਤ ਜੀ, ਬਿਲਕੁਲ।
ਤੇ ਹਰਕਿਸ਼ਨ ਸਿੰਘ ਸੁਰਜੀਤ ਨੇ ਸਾਰਾ ਕੁਝ ਕਰ ਕਰਾ ਕੇ ਅਲਟੀਮੇਟਲੀ ਜਿਹੜੀ ਹੈਗੀ ਹੈ ਇੱਕ ਬਹੁਮਤ ਬਣਾ ਦਿੱਤਾ। ਸਾਰੀ ਦੂਜੀਆਂ ਪਾਰਟੀਆਂ ਨੇ ਹਮਾਇਤ ਦਿੱਤੀ, ਕਾਂਗਰਸ ਪਾਰਟੀ ਕੋਲ ਬਹੁਮਤ ਬਣ ਗਿਆ ਔਰ ਡਾਕਟਰ ਮਨਮੋਹਨ ਸਿੰਘ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਹੈਗਾ ਨਾਮਜ਼ਦ ਕਰਕੇ ਰਾਸ਼ਟਰਪਤੀ ਨੂੰ
ਸੌਂਪਤਾ ਜੀ,
ਆਪਣਾ ਦੇਤਾ, ਦਾਅਵਾ ਪੇਸ਼ ਕਰਤਾ ਤੇ ਰਾਸ਼ਟਰਪਤੀ ਨੇ ਉਹਨਾਂ ਨੂੰ ਸਹੁੰ ਚੁਕਾਤੀ।
ਸੌਂਪ ਕਰਤੀ।
ਤਾਂ ਉਹ ਜਿਹੜੀਆਂ ਖੱਬੇ ਪੱਖੀ ਪਾਰਟੀਆਂ ਸੀ ਜਿਨ੍ਹਾਂ ਦੇ ਨਾਲ ਇਹ ਸਾਰਾ ਇਲਹਾਕ ਹੋਇਆ, ਜਿਨ੍ਹਾਂ ਨੇ ਬਣਵਾਇਆ, ਉਹਨਾਂ ਦੀਆਂ ਦੋ ਸ਼ਰਤਾਂ ਸੀ।
ਜੀ।
ਅੱਜ ਦੇ ਜ਼ਮਾਨੇ ਦੇ ਵਿੱਚ ਆਪਣੇ ਕੋਲ ਇੱਕ ਬਹੁਤ ਵਧੀਆ ਹਥਿਆਰ ਆ, ਆਪਾਂ ਕੋਈ ਵੀ ਸਰਕਾਰੀ ਜਾਣਕਾਰੀ ਲੈਣੀ ਹੋਵੇ, ਕੋਈ ਸਰਕਾਰੀ ਡਾਕੂਮੈਂਟ ਦੇਖਣਾ ਹੋਵੇ ਤੇ ਆਪਾਂ RTI ਪਾ ਦਿੰਦੇ ਹਾਂ।
ਜੀ।
ਹੁਣ ਵੈਸੇ ਉਹਦੇ 'ਚ ਖਾਮੀਆਂ ਬਹੁਤ ਪਾਤੀਆਂ। ਜਿਹੜਾ ਪਹਿਲਾ RTI ਕਾਨੂੰਨ ਬਣਿਆ ਸੀ, ਉਹ ਕਾਨੂੰਨ ਦੇ ਵਿੱਚ ਇੰਨੀ ਤਾਕਤ ਸੀ ਜਿੰਨੀ ਇੱਕ ਪਾਰਲੀਮੈਂਟ ਦੇ ਮੈਂਬਰ, ਇੱਕ ਅਸੈਂਬਲੀ ਦੇ ਮੈਂਬਰ ਤੇ ਇੱਕ ਆਮ ਨਾਗਰਿਕ ਦੇ ਵਿੱਚ ਬਰਾਬਰ ਦੀ ਪਾਵਰ ਆ ਗਈ ਸੀ।
ਹੂੰ ਹੂੰ ਜੀ।
ਕਿਉਂਕਿ ਪਹਿਲਾਂ ਸਿਰਫ ਤੇ ਸਿਰਫ ਸਵਾਲ ਜੇ ਕੋਈ ਪਾਰਲੀਮੈਂਟ 'ਚ ਪੁੱਛਦਾ ਉਹਦਾ ਜਵਾਬ ਦਿੱਤਾ ਜਾਂਦਾ ਸੀ, ਜਾਂ ਅਸੈਂਬਲੀ 'ਚ ਪੁੱਛਦਾ ਉਹਦਾ ਜਵਾਬ ਦਿੱਤਾ ਜਾਂਦਾ ਸੀ। ਇਹ ਨਹੀਂ ਕਿ ਤੁਸੀਂ ਅਸੀਂ ਆ ਕੇ ਪੁੱਛ ਲੈਂਦੇ। ਬਹੁਤ ਵਾਰੀ ਦੇਖਿਆ ਜੇ ਕੋਈ ਲੋੜ ਪੈ ਜਾਂਦੀ, ਕੋਈ ਵੱਡਾ ਬੰਦਾ ਹੁੰਦਾ ਤਾਂ ਉਹ ਫਿਰ ਕਿਸੇ MP ਜਾਂ MLA ਨੂੰ ਕਹਿੰਦਾ ਜੀ ਤੁਸੀਂ ਮੈਨੂੰ ਆਹ ਸਵਾਲ ਦਾ ਜਵਾਬ ਲੈ ਕੇ ਦਿਓ, ਤੇ ਸਵਾਲ ਦੇ ਜਵਾਬ ਦੇ ਨਾਲ ਹੀ ਕਈ ਵਾਰੀ ਮਸਲੇ ਹੱਲ ਹੋ ਜਾਂਦੇ ਸੀ। ਹੁਣ ਵੀ ਭ੍ਰਿਸ਼ਟਾਚਾਰ ਦੇ ਮਾਮਲਿਆਂ ਨੂੰ ਜੇ ਆਪਾਂ ਸਹੀ ਤਰੀਕਾ ਨਾਲ ਮਿਲ ਜੇ ਤਾਂ ਉਹ ਆਪਾਂ ਹੱਲ ਕਰ ਲੈਂਦੇ ਹਾਂ। ਪਰ ਤੁਸੀਂ ਦੇਖੋ ਇੱਥੇ ਸਾਡੇ ਪੰਜਾਬ ਦੇ ਵਿੱਚ ਕੁਝ RTI activist ਹੈ, ਜਿਹੜੇ ਸਰਕਾਰ ਦੇ ਫਜ਼ੂਲ ਖਰਚੇ ਨੂੰ ਟਰੈਕ ਕਰਦੇ ਆ ਵੀ ਦੱਸੋ ਕਿੱਥੇ ਕਿੱਥੇ ਹੋ ਰਿਹਾ।
ਬਿਲਕੁਲ ਜੀ, ਬਿਲਕੁਲ। ਕਿੱਥੇ ਕਿੱਥੇ ਕਿੱਥੇ, ਬਿਲਕੁਲ।
ਜਿਵੇਂ ਕਿ ਸਾਡਾ ਜਿਹੜਾ ਪੰਜਾਬ ਸਰਕਾਰ ਦਾ ਹੈਲੀਕਾਪਟਰ ਹੈ, ਜਹਾਜ਼ ਆ, ਉਹਦਾ ਇਸਤੇਮਾਲ ਹੁੰਦਾ ਹੈ।
ਜੀ।
ਉਹਦੇ ਬਾਰੇ ਜਦੋਂ ਆਰਟੀਆਈ 'ਚ ਸੂਚਨਾ ਮੰਗੀ ਜਾਂਦੀ ਹੈ, ਜਵਾਬ ਮਿਲ ਜਾਂਦਾ ਹੈ ਕਿ ਇਹ ਨਹੀਂ ਤੁਹਾਨੂੰ ਦਿੱਤੀ ਜਾ ਸਕਦੀ ਕਿਉਂਕਿ ਇਹ ਸਿਕਿਉਰਿਟੀ ਨਾਲ ਰਿਲੇਟਡ ਹੈ। ਹਾਲਾਂਕਿ ਜਿਹੜੀ ਉਹ ਕਾਰਵਾਈ ਮੰਗੀ ਜਾਂਦੀ ਹੈ ਤਾਂ ਪਛਾਣ ਹੀ ਮੰਗੀ ਜਾਂਦੀ।
ਪਛਾਣ ਵਾਲੀ ਹੁੰਦੀ ਹੈ।
ਉਹ ਕਹਿੰਦੇ ਨਹੀਂ ਜੀ, ਅੱਜ ਦੇ ਜ਼ਮਾਨੇ 'ਚ ਉਹਦੇ ਤੋਂ ਅੜਿੱਕਾ ਪਾ ਦਿੰਦੇ ਆ ਕਿ ਇਹਨਾਂ ਨੂੰ ਉਹ ਜਾਣਕਾਰੀ ਨਾ ਮਿਲੇ। ਇੱਕ ਤਾਂ ਇਹ ਆਰਟੀਆਈ ਐਕਟ ਸੀ। ਇੱਕ ਇਹ ਸੀ ਕਿ ਜਿਹੜੇ ਪੇਂਡੂ ਮਜ਼ਦੂਰ ਹੈ ਨਾ, ਦਿਹਾੜੀਦਾਰ ਮਜ਼ਦੂਰ ਆ, ਕਾਮੇ ਆ, ਜਿਨ੍ਹਾਂ ਨੂੰ ਟੁੱਟਵਾਂ ਰੁਜ਼ਗਾਰ ਮਿਲਦਾ ਹੈ, ਵੀ ਜਦੋਂ ਕੰਮ ਦੇ ਦਿਨ ਆ ਜਾਂਦੇ ਆ, ਹਾੜੀ ਆ ਗਈ, ਸਾਉਣੀ ਆ ਗਈ, ਉਦੋਂ ਵਿਚਾਰਿਆਂ ਨੂੰ ਦਿਹਾੜੀ ਮਿਲਦੀ ਹੈ ਤੇ ਬਾਕੀ ਸਮਾਂ ਵਿਹਲੇ ਰਹਿੰਦੇ।
ਵਿਹਲੇ ਰਹਿੰਦੇ, ਬਿਲਕੁਲ।
ਉਹਦੇ ਵਾਸਤੇ ਇਹ ਗੱਲ ਕੀਤੀ ਗਈ ਕਿ ਉਹਨਾਂ ਲਈ ਕੋਈ ਕਾਨੂੰਨ ਬਣਾਇਆ ਜਾਵੇ। ਬਹੁਤ ਸਾਰੇ ਜਿਹੜੇ ਖੇਤ ਮਜ਼ਦੂਰ ਭਰਾ ਹੈ, ਉਹਨਾਂ ਨੂੰ ਇਸ ਗੱਲ ਦਾ ਇਤਰਾਜ਼ ਹੁੰਦਾ, ਕਿਸਾਨ ਅੰਦੋਲਨ ਵੇਲੇ ਵੀ ਹੋਇਆ ਸੀ ਕਿ ਕਿਸਾਨ ਆਪਦੇ ਬਾਰੇ ਤਾਂ ਲੜਾਈ ਲੜਦੇ ਤੇ ਸਾਨੂੰ ਸੀਰੀਆਂ ਨੂੰ ਨਾਲ ਵੀ ਲੈ ਜਾਂਦੇ, ਪਰ ਸਾਡੀ ਖਾਤਰ ਕੁਝ ਕਰਦੇ ਨਹੀਂ। ਉਦੋਂ ਫਿਰ ਖੱਬੇ ਪੱਖੀ ਪਾਰਟੀਆਂ ਦਾ ਇਹ ਦਬਾਅ ਸੀ ਕਿ ਇਹਨਾਂ ਵਾਸਤੇ ਇੱਕ ਕਾਨੂੰਨ ਬਣਾਓ। ਫਿਰ ਉਹ ਕਾਨੂੰਨ ਬਣਿਆ ਨਰੇਗਾ। ਨਰੇਗਾ ਨੂੰ ਬਾਅਦ ਦੇ ਵਿੱਚ ਬਦਲਤਾ ਸੀ ਮਨਰੇਗਾ।
ਮਨਰੇਗਾ ਦੀ ਕਰਤਾ।
ਮਨਰੇਗਾ ਦਾ ਮਤਲਬ ਸੀ Mahatma Gandhi National Rural Guarantee Act.
Act ਜੀ, ਬਿਲਕੁਲ।
ਉਹਦੇ ਵਿੱਚ ਹੈ ਕਿ ਹਰ ਬੰਦੇ ਨੂੰ ਜਿਹੜਾ ਹੈਗਾ, ਜਿਹੜਾ ਰੁਜ਼ਗਾਰ ਮੰਗੇ, ਉਹਨੂੰ 100 ਦਿਨ ਦਾ ਰੁਜ਼ਗਾਰ ਦੇਣਾ ਪਊਗਾ।
ਦੇਣਾ ਪਊਗਾ।
ਔਰ ਰੁਜ਼ਗਾਰ ਦਾ ਪ੍ਰਬੰਧ ਸਟੇਟ ਗਵਰਨਮੈਂਟ ਨੇ ਕਰਨਾ ਹੈ। ਉਹਦੇ ਵਿੱਚ ਉਹਨਾਂ ਨੇ ਥੋੜੀ ਜਿਹੀ ਪੂੰਜੀ ਆਪਣੀ ਪਾਉਣੀ ਹੈ, ਬਾਕੀ ਪੈਸਾ ਕੇਂਦਰ ਸਰਕਾਰ ਨੇ ਦੇਣਾ।
ਕੇਂਦਰ ਸਰਕਾਰ ਨੂੰ।
ਕੇਂਦਰ ਸਰਕਾਰ ਨੂੰ ਯੋਜਨਾਵਾਂ ਬਣਾ ਕੇ ਭੇਜਣੀਆਂ, ਕੇਂਦਰ ਸਰਕਾਰ ਉਹਦਾ ਪੈਸਾ ਦੇਊਗੀ। ਤੇ ਉਹ ਇਹੋ ਜਿਹਾ ਕਾਨੂੰਨ ਸੀ ਜਿਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲਣਾ ਸ਼ੁਰੂ ਹੋ ਗਿਆ ਸੀ ਤੇ ਉਹ ਇੱਕ ਕਿਸਮ ਦੀ ਗੁਲਾਮੀ ਤੋਂ ਆਜ਼ਾਦ ਹੋ ਗਏ ਸੀ।
ਰੁਜ਼ਗਾਰ। ਆਜ਼ਾਦ ਹੋ ਗਏ ਸੀ।
ਪਿੰਡਾਂ ਦੇ ਵਿੱਚ ਕਈ ਜਿਹੜੇ ਧਨਾਢ ਕਿਸਾਨ ਸੀ, ਉਹ ਵੀ ਗੱਲਾਂ ਕਰਨ ਲੱਗ ਗਏ ਸੀ, ਯਾਰ ਨਰੇਗਾ ਨੇ ਪੱਟੀ ਮੇਸ ਕਰਤੀ, ਹੁਣ ਦਿਹਾੜੀਏ ਨਹੀਂ ਮਿਲਣੀ।
ਦਿਹਾੜੀਏ ਨਹੀਂ ਮਿਲਦੇ, ਬਿਲਕੁਲ।
ਇਸ ਤਰ੍ਹਾਂ ਕਹਿਣ ਲੱਗ ਗਏ ਸੀ। ਸੋ ਉਹ ਜਿਹੜਾ ਮਨਰੇਗਾ ਸੀ, ਹੁਣ ਉਸ ਮਨਰੇਗਾ ਦਾ ਨਾਂ ਬਦਲਿਆ ਜਾ ਰਿਹਾ।
ਅੱਛਾ ਜੀ।
ਉਹਦਾ ਨਾਂ ਕਰਤਾ ਜੀ ਰਾਮ ਜੀ।
ਜੀ ਰਾਮ ਜੀ।
ਪਿਛਲੇ ਦਿਨਾਂ ਦੇ ਵਿੱਚ ਗੱਲ ਆਈ ਸੀਗੀ, ਜੀ ਰਾਮ ਜੀ ਹੈ ਤਾਂ ਵੱਡੀ ਸਾਰੀ, ਦਾ ਸਿਲਸਿਲਾ ਮੈਂ ਸਮਝਾਵਾਂ। ਪਿਛਲੇ ਦਿਨਾਂ ਦੇ ਵਿੱਚ ਪਹਿਲਾਂ ਖਬਰ ਆਈ ਸੀਗੀ ਵੀ ਇਹ ਜਿਹੜਾ ਮਨਰੇਗਾ ਹੈ, ਮਹਾਤਮਾ ਗਾਂਧੀ, ਮਹਾਤਮਾ ਗਾਂਧੀ ਦੀ ਥਾਂ ਦੇ ਉੱਤੇ ਇਹਦਾ ਨਾਂ ਪੂਜਿਆ ਬਾਪੂ ਜੀ ਗਾਂਧੀ ਹੋ ਗਈ।
ਜੀ। ਅੱਛਾ ਜੀ।
ਉਹ ਜਦੋਂ ਪੂਜਿਆ ਬਾਪੂ ਜੀ ਗਾਂਧੀ ਦੀ ਹੋਣ ਲੱਗੀ ਗੱਲ ਤੇ ਕਿੰਤੂ ਪਰੰਤੂ ਹੋ ਗਿਆ। ਉਹ ਸਾਡੇ ਵਰਗਿਆਂ ਨੇ ਵੀ ਕਿੰਤੂ ਪਰੰਤੂ ਕੀਤਾ, ਕੁਛ ਹੋਰ ਲੋਕਾਂ ਨੇ ਕੀਤਾ ਵੀ ਜਿਹੜਾ ਫਿਰ ਬਾਪੂ ਜੀ ਤਾਂ ਆਸਾਰਾਮ ਵੀ ਹੈ, ਇਹ ਮਹਾਤਮਾ ਗਾਂਧੀ ਬਾਪੂ ਦੀ ਗੱਲ ਕਰਦੇ ਕਿ ਆਸਾਰਾਮ ਬਾਪੂ ਦੀ ਗੱਲ ਕਰਦੇ?
ਆਸਾਰਾਮ ਵੀ ਹੈ। ਬਾਕੀ ਦੀ ਕਰਦੇ ਆ, ਬਿਲਕੁਲ ਜੀ।
ਫਿਰ ਇਹਨਾਂ ਨੂੰ ਸਮਝ ਆ ਗਈ, ਫਿਰ ਇਹਨਾਂ ਨੇ ਸੋਚਿਆ ਤੇ ਅੱਜ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਉਹ ਬਿੱਲ ਪੇਸ਼ ਕਰਤਾ, ਜੀ ਰਾਮ ਜੀ ਆ ਉਹਦੀ ਛੋਟੀ ਟਰਮ। ਉਹਦਾ ਮਤਲਬ ਇਹ ਹੈ ਜੀ, ਇਹ ਮਤਲਬ ਜੀ ਰਾਮ ਜੀ ਉਹ ਹਿੰਦੀ ਜੀ ਕਰਕੇ ਸਾਰਾ ਕੁਝ ਉਹ ਇਹਨਾਂ ਨੇ ਅੱਜ ਪੇਸ਼ ਕਰਤਾ।
ਠੀਕ ਹੈ ਜੀ।
ਬਹੁਮਤ ਇਹਨਾਂ ਦਾ ਇਹ ਜ਼ਰੂਰ ਉਹਦੇ ਚੋਂ ਆਪਣਾ ਹੁਣ ਪਾਸ ਕਰਵਾਉਣ ਦੀ ਕੋਸ਼ਿਸ਼ ਕਰਨਗੇ, ਲੇਕਿਨ ਉਹਦਾ ਵਿਰੋਧ ਬਹੁਤ ਤਿੱਖਾ ਹੋ ਰਿਹਾ।
ਤਿੱਖਾ ਹੋ ਰਿਹਾ।
ਇਹਦੇ ਤੇ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਲੀਡਰ ਹੈ ਪ੍ਰਿਯੰਕਾ ਗਾਂਧੀ ਵਾਡਰਾ, ਉਹਨੇ ਕਿਹਾ ਵੀ ਇਹ ਲੋੜ ਕੀ ਪੈ ਗਈ?
ਲੋੜ ਕੀ ਪੈ ਗਈ, ਬਿਲਕੁਲ ਜੀ।
ਇਹ ਤੁਹਾਨੂੰ ਇਹ ਲੋੜ ਕੀ ਪੈ ਗਈ?
ਕੀ ਲੋੜ ਹੈ?
ਹੁਣ ਮੈਂ ਤੁਹਾਨੂੰ ਦੱਸਦਾ ਵੀ ਲੋੜ ਕਿਉਂ ਪੈ ਗਈ। ਅਸਲ ਦੇ ਵਿੱਚ ਜਿਹੜੀ ਜੰਗੇ ਆਜ਼ਾਦੀ ਦੀ ਲੜਾਈ ਹੈ ਨਾ, ਉਹਦੇ ਵਿੱਚ ਆਰਐਸਐਸ, ਉਹ ਬੀਜੇਪੀ ਤਾਂ ਪੈਦਾ ਹੀ ਨਹੀਂ ਹੋਈ ਸੀ।
ਜੀ। ਪੈਦਾ ਨਹੀਂ ਸੀ।
ਜਿਹੜੀ ਆਰਐਸਐਸ ਦੀ ਮਾਂ ਹੈ, ਉਹਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਬਿਲਕੁਲ ਭਾਗ ਨਹੀਂ ਲਿਆ।
ਬਿਲਕੁਲ ਵੀ।
ਉਹਨਾਂ ਨੇ ਕਈ ਥਾਵਾਂ ਦੇ ਉੱਤੇ ਇਹਦਾ ਵਿਰੋਧ ਕੀਤਾ ਹੈ।
ਜੀ।
ਜਦੋਂ ਕੁਇਟ ਇੰਡੀਆ ਮੂਵਮੈਂਟ ਸ਼ੁਰੂ ਹੋਈ ਸੀ, ਭਾਰਤ ਛੱਡੋ ਅੰਦੋਲਨ ਸ਼ੁਰੂ ਹੋਇਆ ਸੀ, ਇਹਨਾਂ ਨੇ ਇਹਦਾ ਵਿਰੋਧ ਕੀਤਾ ਸੀ, ਹਿੱਸਾ ਨਹੀਂ ਲਿਆ ਸੀ।
ਵਿਰੋਧ ਕੀਤਾ।
ਤਾਂ ਉਹ ਜਦੋਂ ਮਹਾਤਮਾ ਗਾਂਧੀ ਇਸ ਦੇਸ਼ ਦਾ ਇੱਕ ਨੈਸ਼ਨਲ ਲੀਡਰ ਬਣ ਗਿਆ ਤੇ ਮਹਾਤਮਾ ਗਾਂਧੀ ਇੰਨਾ ਪਾਪੂਲਰ ਹੋ ਗਿਆ ਕਿ ਹਰ ਗੱਲ ਮਹਾਤਮਾ ਗਾਂਧੀ ਨਾਲ ਹੀ ਖੜ ਗਈ।
ਜੀ, ਬਿਲਕੁਲ ਜੀ।
ਮਹਾਤਮਾ ਗਾਂਧੀ ਦੇ ਰੂਪ ਦੇ ਵਿੱਚ ਇੱਕ ਬੰਦਾ ਮਿਲਿਆ ਜਿਹਨੇ ਇੱਕ ਅਗਵਾਈ ਕੀਤੀ, ਲੜਾਈ ਲੜੀ, ਉਹਦੇ ਨਾਲ ਹੋਰ ਪਾਰਟੀਆਂ ਲੱਗੀਆਂ, ਕਾਂਗਰਸ ਪਾਰਟੀ ਵੱਡੀ ਪਾਰਟੀ ਸੀ, ਪੁਰਾਣੀ ਪਾਰਟੀ ਸੀ, ਦੇਸ਼ ਆਜ਼ਾਦ ਹੋ ਗਿਆ। 1947 ਚ ਦੇਸ਼ ਆਜ਼ਾਦ ਹੁੰਦਾ, 1948 ਚ ਮਹਾਤਮਾ ਗਾਂਧੀ ਦਾ ਕਤਲ ਹੁੰਦਾ ਕਤਲ ਕਿਹਨੇ ਕੀਤਾ ਜੀ?
ਜੀ।
ਨੱਥੂ ਰਾਮ ਗੋਡਸੇ।
ਗੋਡਸੇ।
ਨੱਥੂ ਰਾਮ ਗੋਡਸੇ ਕੌਣ ਹੈ? ਉਹ ਆਰਐਸਐਸ ਦਾ ਵਰਕਰ ਹੁੰਦਾ ਸੀ।
ਅੱਛਾ ਜੀ।
ਮੈਂਬਰ ਹੁੰਦਾ ਸੀ ਆਰਐਸਐਸ ਦਾ, ਪਰ ਕਿਉਂਕਿ ਕੰਮ ਕਰਨਾ ਸੀ, ਗਾਂਧੀ ਨੂੰ ਮਾਰਨਾ ਸੀ ਤੇ ਬਦਨਾਮੀ ਤੋਂ ਵੀ ਬਚਣਾ ਸੀ, ਇਸ ਲਈ ਉਹ ਤੋਂ ਅਸਤੀਫਾ ਲੈ ਲਿਆ ਉਹਨੇ ਅਸਤੀਫਾ ਦਿੱਤਾ, ਲਓ ਜੀ ਮੈਂ ਆਰਐਸਐਸ ਤੋਂ ਅਸਤੀਫਾ ਦਿੱਤਾ।
ਕੰਮ ਕਰਨਾ, ਬਚਣਾ। ਜੀ।
ਤੇ ਦਿੱਲੀ ਜਦੋਂ ਪ੍ਰਾਰਥਨਾ ਕਰ ਰਿਹਾ ਸੀ ਮਹਾਤਮਾ ਗਾਂਧੀ, ਸ਼ਾਇਦ ਬਿਰਲਾ ਮੰਦਿਰ 'ਚ, ਤੇ ਉੱਥੇ ਨਾਲ ਦੀ ਨਾਲ ਆਇਆ ਤੇ ਉਹਨੇ ਗੋਲੀਆਂ ਚਲਾਤੀਆਂ ਤੇ ਮਹਾਤਮਾ ਗਾਂਧੀ ਮਰ ਗਿਆ।
ਮਰ ਗਿਆ।
ਜਦੋਂ ਮਰਿਆ ਮਹਾਤਮਾ ਗਾਂਧੀ ਤੇ ਉਹ ਤੋਂ ਬਾਅਦ ਆਰਐਸਐਸ ਤੇ ਪਾਬੰਦੀ ਲਾਤੀ। ਪਾਬੰਦੀ ਕਿਹਨੇ ਲਾਤੀ? ਸਰਦਾਰ ਪਟੇਲ ਨੇ, ਜਿਹੜੇ ਪਟੇਲ ਦੀ ਹੁਣ ਬਹੁਤ ਵੱਡੀ ਮੂਰਤੀ ਲਾਈ ਹੈ ਗੁਜਰਾਤ ਦੇ ਵਿੱਚ, ਤੇ ਜਿਹਨੂੰ ਹੁਣ ਉਹ ਕਹਿੰਦੇ ਆ ਜੀ ਨਹਿਰੂ ਨੂੰ ਤਾਂ ਐਵੇਂ ਬਣਾਤਾ ਪ੍ਰਧਾਨ ਮੰਤਰੀ, ਕਾਬਲ ਉਹਨੇ ਪਾਬੰਦੀ ਲਾਈ, ਇਹਨੇ ਨੇ ਮਾਫੀਆਂ ਮੰਗੀਆਂ।
ਗੁਜਰਾਤ ਦੇ ਵਿੱਚ, ਕਾਬਲ ਇਹ ਸੀ।
ਜਿਹੜਾ ਉਦੋਂ ਆਰਐਸਐਸ ਦਾ ਚੀਫ ਸੀਗਾ ਸਾਵਰਕਰ, ਉਹਨੂੰ ਮਤਲਬ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਉਹਨੂੰ ਗ੍ਰਿਫਤਾਰ ਕੀਤਾ, ਉਹਦੇ ਤੇ ਕਿਉਂਕਿ ਉਹ ਆਇਆ ਨਹੀਂ, ਤੁਹਾਡਾ ਸਾਬਤ ਨਹੀਂ ਹੋਇਆ, ਸਬੂਤ ਜਿਹੜੇ ਹੈਗੇ ਨਹੀਂ ਹੋਏ, ਫਿਰ ਉਹਨੂੰ ਛੱਡ ਵੀ ਦਿੱਤਾ ਸੀ ਫਿਰ ਆਰਐਸਐਸ ਵਾਲਿਆਂ ਨੇ ਲਿਖ ਕੇ ਦਿੱਤਾ ਕਿ ਸਾਡੀ ਸਮਾਜਿਕ ਜਥੇਬੰਦੀ ਹੈ, ਰਾਜਸੀ ਸਰਗਰਮੀਆਂ 'ਚ ਭਾਗ ਨਹੀਂ ਲਵਾਂਗੇ।
ਜੀ। ਜੀ।
ਫਿਰ ਇਹਨਾਂ ਤੋਂ ਪਾਬੰਦੀ ਚੱਕੀ, ਦੋ ਵਾਰੀ ਪਾਬੰਦੀ ਲੱਗੀ ਆਰਐਸਐਸ ਨੇ।
ਅੱਛਾ ਜੀ।
ਹੁਣ ਜਦੋਂ ਵਿਦੇਸ਼ਾਂ ਦੇ ਵਿੱਚ ਜਾਂਦੇ ਆ ਸਾਡੇ ਲੀਡਰ ਜਾਂਦੇ ਆ ਜਦੋਂ ਜਾਂਦੇ ਆ ਤੇ ਹਰ ਥਾਂ ਦੇ ਵਿੱਚ, ਹਰ ਦੇਸ਼ ਦੇ ਵਿੱਚ ਜਿਨ੍ਹਾਂ ਨਾਲ ਸਾਡੇ ਚੰਗੇ ਤਾਲੁਕਾਤ ਆ, ਉਹ ਅਮਰੀਕਾ ਹੋਵੇ, ਉਹ ਰੂਸ ਹੋਵੇ, ਉਹ ਇੰਗਲੈਂਡ ਹੋਵੇ, ਉਹ ਫਰਾਂਸ ਹੋਵੇ, ਉਹ ਜਾਪਾਨ ਹੋਵੇ, ਯੂਰਪ ਦੇ ਕੋਈ ਵੀ ਦੇਸ਼ ਹੋਵੇ, ਹਰ ਥਾਂ ਦੇ ਉੱਤੇ ਮਹਾਤਮਾ ਗਾਂਧੀ ਦਾ ਸਟੈਚੂ ਲੱਗਿਆ ਹੋਇਆ, ਬੁੱਤ ਲੱਗਿਆ ਹੋਇਆ।
ਜੀ, ਬਿਲਕੁਲ।
ਉਹ ਫਿਰ ਜਾਣਾ ਪੈਂਦਾ ਉੱਥੇ।
ਜਾਣਾ।
ਜਦੋਂ ਜਾ ਕੇ ਮੋਦੀ ਜੀ ਨੂੰ ਇਹ ਮੱਥਾ ਟੇਕਣਾ ਪੈਂਦਾ ਨਾ ਗਾਂਧੀ ਨੂੰ, ਫਿਰ ਉਹ ਦੇਖਦਾ ਵੀ ਨਾ ਮੇਰਾ ਗੁਰੂ ਜਿਹੜਾ ਸੀ ਉਹਦਾ ਕੋਈ ਨਾਂ ਹੀ ਨਹੀਂ ਲੈਂਦਾ, ਵੀ ਇਹਨਾਂ ਦਾ ਗਾਂਧੀ ਦਾ ਫਾਹਾ ਵੱਢੀਏ।
ਔਖਾ ਲੱਗਦਾ ਉਹਨਾਂ। ਨਾਂ ਹੀ ਨਹੀਂ ਲੈਂਦਾ, ਵਾਹ।
ਔਰ ਗਾਂਧੀ ਦਾ ਫਾਹਾ ਵੱਢਣ ਵਾਸਤੇ ਇਹ ਸਾਰਾ ਕੁਝ ਕੀਤਾ। ਅੱਛਾ, ਅਗਲੀ ਗੱਲ ਜਦੋਂ ਵਿਦੇਸ਼ਾਂ ਚੋਂ ਕੋਈ ਆਉਂਦਾ, ਪੁਤਨ ਆਵੇ ਜਾਂ ਬਰਾਕ ਓਬਾਮਾ ਆਇਆ ਸੀ ਜਾਂ ਇਹ ਆਉਣ, ਉਹ ਵੀ ਮਹਾਤਮਾ ਗਾਂਧੀ ਦੇ ਜਾਂਦੇ ਉੱਥੇ ਰਾਜਘਾਟ ਤੇ।
ਜੀ, ਬਿਲਕੁਲ ਜੀ।
ਉਹ ਜਾ ਕੇ ਮੱਥਾ ਟੇਕਦੇ। ਇਹ ਫਿਰ ਐ ਅੱਗੇ ਬਾਹਾਂ ਤੋਂ ਦੀ ਝਾਕਦੇ ਵੀ ਸਾਡਾ ਤਾਂ ਕਿਸੇ ਦਾ ਨਾਂ ਹੀ ਨਹੀਂ ਉਹਦਾ, ਮਹਾਤਮਾ ਗਾਂਧੀ ਤਾਂ ਕਾਂਗਰਸੀ ਸੀ, ਇਹ ਕਾਂਗਰਸੀ ਆ। ਉਹ ਚਿੜ ਹੈ, ਉਸ ਚਿੜ ਕਰਕੇ ਉਹ ਕਹਿੰਦੇ ਵੀ ਇਹਦਾ ਨਾਂ ਕੱਢੋ ਕਾਗਜ਼ਾਂ 'ਚ।
ਚਿੜ ਚਿੜ ਕਰਕੇ,
ਹੁਣ ਇਹਦਾ ਕਾਗਜ਼ਾਂ 'ਚ ਨਾਂ ਕੱਢਦੇ। ਮੈਂ ਅੱਜ ਇੱਕ ਹੋਰ ਗੱਲ ਕਹਿਣ ਲੱਗਿਆ ਕਿ ਇੱਕ ਸੱਦਾ ਦਿੱਤਾ ਸੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ, ਅਬ ਕੀ ਬਾਰ 400 ਪਾਰ, ਇਹ 400 ਸੀਟਾਂ ਮੰਗਦੇ ਸੀ ਤੇ ਉਸੇ ਵੇਲੇ ਤੁਸੀਂ ਦੇਖੋ ਨਾ, ਵਿਧਾਨ ਚੱਕ ਕੇ ਸਾਰੇ ਰਾਹੁਲ ਵਰਗੇ ਤੁਰੇ ਫਿਰਦੇ ਸੀ ਵੀ ਭਰਾਵੋ ਵਿਧਾਨ ਨੂੰ ਬਚਾ ਲਓ, ਇਹਨਾਂ ਨੇ ਵਿਧਾਨ ਬਦਲ ਦੇਣਾ, ਇਹਨਾਂ ਨੇ ਜਿਹੜੀਆਂ ਦਲਿਤ ਭਰਾਵਾਂ ਨੂੰ ਰਿਜ਼ਰਵੇਸ਼ਨ ਮਿਲਦੀ ਹੈ ਉਹ ਵੀ ਖਤਮ ਕਰ ਦੇਣੀ ਹੈ, ਤੁਹਾਡੇ ਇਹਨਾਂ ਨੇ ਸਾਰੇ ਹੱਕ ਹਕੂਕ ਮਾਰ ਲੈਣੇ ਹੈ, ਇਹਨਾਂ ਨੂੰ ਕਿਤੇ ਬਹੁਮਤ ਨਾ ਜੇ ਲੋਕਾਂ ਨੇ ਬਹੁਮਤ ਨਹੀਂ ਦਿੱਤਾ, 240 ਤੇ ਰਹਿ ਗਏ, ਹੁਣ ਬਹੁਮਤ ਹੈ ਨਹੀਂਗਾ।
ਜੀ ਪਾਰ, ਬਿਲਕੁਲ ਜੀ। ਜੀ। 40 ਤੇ ਰਹਿ ਗਏ।
ਬਹੁਮਤ ਨਾ ਹੋਣ ਦੇ ਬਾਵਜੂਦ ਆਹ ਦੇਖੋ ਤੁਸੀਂ ਕੀ ਕੁਛ ਕਰਨਾ ਸ਼ੁਰੂ ਕਰਤਾ।
ਬਿਲਕੁਲ ਜੀ।
ਇਹਦਾ ਨਾਲ ਹੁਣ ਨੁਕਸਾਨ ਕੀ ਹੈ? ਇਹਦੇ ਨਾਲ ਨੁਕਸਾਨ ਇਹ ਕਿ ਅੱਗੇ ਜਿਹੜਾ ਹੈਗਾ ਵੱਡਾ ਹਿੱਸਾ ਉਹ ਕੇਂਦਰ ਪਾਉਂਦਾ ਸੀ, ਛੋਟਾ ਜਿਹਾ ਹਿੱਸਾ ਪਾਉਂਦਾ ਸੀ, ਮੇਰਾ ਖਿਆਲ 25% ਸਟੇਟ ਪਾਉਂਦੀ ਸੀ, 75% ਕੇਂਦਰ ਪਾਉਂਦਾ ਸੀ।
ਜੀ।
ਹੁਣ ਘਟਾ ਕੇ ਇਹਨਾਂ ਨੇ ਕਹਿ ਤਾ ਕਿ 40% ਆਪਣੇ ਪਾਉਣਗੇ ਰਾਜ ਤੇ 60% ਰਹਿ ਜਾਊਗਾ ਕੇਂਦਰ ਦਾ।
ਸਰਕਾਰ,
ਮਤਲਬ ਕੇਂਦਰ ਦਾ ਹੌਲੀ ਹੌਲੀ ਉਹ ਵੀ ਨਿਕਲ ਜੂਗਾ।
ਕੇਂਦਰ ਦਾ ਨਿਕਲ ਜੂ।
ਕਹਿੰਦੇ ਜੀ 100 ਦੀ ਬਜਾਏ 125 ਦਿਨਾਂ ਦਾ ਕੰਮ ਦੇਣਾ।
ਜੀ।
ਕੰਮ 125 ਕਿਉਂ ਦਿਨਾਂ ਦਾ, ਕਿਉਂ ਦੇਣਾ ਜੀ? ਉਹਨਾਂ ਕੋਲ ਪੈਸੇ ਨਹੀਂ ਦਿੱਤੇ ਜਾਣੇ।
ਜੀ।
ਕੇਂਦਰੀ ਸਕੀਮਾਂ ਦੇ ਵਿੱਚ ਪੰਜਾਬ ਸਰਕਾਰ ਤੇ ਕੁਝ ਸਰਕਾਰਾਂ ਅਜੇ ਤੱਕ ਵੀ ਆਪਣਾ ਹਿੱਸਾ ਨਹੀਂ ਪਾਉਂਦੀਆਂ ਤੇ ਸਾਡੇ ਪੈਸੇ ਰਹਿ ਜਾਂਦੇ।
ਰਹਿ ਜਾਂਦੇ ਆ।
ਮਤਲਬ ਸਰਕਾਰ ਉਹਦੇ ਵਿੱਚੋਂ ਨਿਕਲ ਰਹੀ ਹੈ। ਤੇ ਮੈਂ ਇਹ ਵੀ ਯਾਦ ਕਰਾ ਦਿਆਂ ਕਿ ਮਨਰੇਗਾ ਬਾਰੇ ਇਹ ਗੱਲ ਕਹੀ ਸੀ ਮਹਾਤਮਾ ਆਏ ਨੇ ਆਪਣੇ ਸਾਡੇ ਮੋਦੀ ਸਾਹਿਬ ਨੇ ਜਦੋਂ ਬਣੇ ਆ ਪ੍ਰਧਾਨ ਮੰਤਰੀ, ਕਿ ਇੱਕ ਇਹੋ ਜਿਹੀ ਸਕੀਮ ਲੈ ਕੇ ਆਈ ਹੈ ਕਾਂਗਰਸ ਕੇ ਟੋਈ ਪੱਟੀ ਜਾਂਦੀ ਹੈ।
ਟੋਈ ਪੱਟੀ ਜਾਂਦੀ।
ਮੈਂ ਇਹਨਾਂ ਨੂੰ ਬੰਦ ਤਾਂ ਨਹੀਂ ਕਰੂੰਗਾ ਤੇ ਮੈਂ ਇਹਨਾਂ ਦੇ ਸੁਬਹ ਤੋਂ ਲੈ ਕੇ ਸ਼ਾਮ ਤੱਕ ਇਹਦਾ ਪ੍ਰਚਾਰ ਕਰਿਆ ਕਰੂੰਗਾ।
ਅੱਛਾ ਜੀ।
ਇਹਨੂੰ ਮੈਂ ਮਤਲਬ ਬੱਦੂ ਕਰ ਦੂੰਗਾ।
ਜੀ।
ਉਹ ਬੱਦੂ ਤਾਂ ਨਹੀਂ ਹੋਇਆ।
ਜੀ।
ਹੁਣ ਇਸ ਢੰਗ ਦੇ ਨਾਲ ਉਹਨੂੰ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ।
ਜੀ।
ਇਹ ਇੱਕ ਕੋਝਾ ਯਤਨ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ।
ਜੀ। ਜੀ।
ਦੇਸ਼ ਇਹਨੂੰ ਕਿੰਨਾ ਕੁ ਪ੍ਰਵਾਨ ਕਰਦਾ, ਪਰ ਮੈਂ ਫਿਰ ਕਹੂੰ ਜੇ ਕਿਤੇ 400 ਆ ਜਾਂਦੀ ਨਾ ਪਰਵਿੰਦਰ ਜੀ, ਤਾਂ ਫਿਰ ਹੁਣ ਤੱਕ ਜਿਹੜਾ ਹੈਗਾ ਦੇਸ਼ ਦਾ ਭਗਵਾਂਕਰਨ ਹੋ ਕੇ ਸਾਡਾ ਸੰਵਿਧਾਨ ਸੰਵਿਧੂਨ ਸਭ ਕੁਝ ਬਦਲ ਗਿਆ ਹੁੰਦਾ ਜੀ।
ਜੀ, ਬਦਲ ਜਾਣਾ ਬਿਲਕੁਲ। ਚਲੋ ਸਾਹਿਬ, ਦੂਜੀ ਖਬਰ ਆਪਣੀ।